ਸ਼ਿਕਾ ਜੀ ਐਨ ਆਰਟੀਵੀ ਨਾਲ ਜੁੜੇ ਹੋ ਤੁਸੀਂ ਵੱਡੀ ਖਬਰ ਬਲਵੰਤ ਸਿੰਘ ਰਾਜਵਾਨਾ ਜੁੜੀ ਹੋਈ ਆ ਬਲਵੰਤ ਸਿੰਘ ਰਾਜਵਾਨਾ ਜਿੱਥੇ ਵਿੱਤੇ ਦਿਨ ਹੀ ਵੱਡਾ ਬਿਆਨ ਦੇ ਕੇ ਗਏ ਨੇ ਤਾਂ ਉੱਥੇ ਹੀ ਉਹਨਾਂ ਨੂੰ ਮਿਲਣ ਦੇ ਲਈ ਮੌਕੇ ਤੇ ਹਰਜਿੰਦਰ ਸਿੰਘ ਧਾਮੀ ਆਜੀਪੀਸੀ ਪ੍ਰਧਾਨ ਪਹੁੰਚੇ ਆ ਤੇ ਪਟਿਆਲਾ ਪਹੁੰਚ ਕੇ ਉਹਨਾਂ ਨੇ ਅਹਿਮ ਮੀਟਿੰਗ ਆ ਜਿਹੜੀ ਉਹ ਭਾਈ ਬਲਵੰਤ ਸਿੰਘ ਰਾਜਵਾਨਾ ਨਾਲ ਕੀਤੀ ਗਈ ਆ ਤਾਂ ਭਾਈ ਬਲਵੰਤ ਸਿੰਘ ਰਾਜਵਾਨਾ ਜਿੱਥੇ ਵਿੱਤੇ ਦਿਨੀ ਵੱਡਾ ਬਿਆਨ ਦੇ ਕੇ ਗਏ ਸੀ ਕਿ ਆ ਅਸੀਂ ਅਕਾਲੀ ਹਾਂ ਅਕਾਲੀ ਰਹਾਂਗੇ ਤਾਂ ਦੂਜੇ ਪਾਸੇ ਉਹਨਾਂ ਨੇ ਜੋ ਰਹਿਮ ਦੀ ਅਪੀਲ ਦਾ ਮਾਮਲਾ ਫਸਿਆ ਹੋਇਆ ਉਸ ਨੂੰ ਲੈ ਕੇ ਵੀ ਕਿਹਾ ਵੱਡਾ ਬਿਆਨ ਦਿੱਤਾ ਸੀ ਕਿ ਉਸ ਤੇ ਹਲੇ ਤੱਕ ਕੋਈ ਚਰਚਾ ਤੱਕ ਨਹੀਂ ਹੋਈ ਹੈ ਤਾਂ ਇਹ ਬੇਇਨਸਾਫੀ ਹੈ ਤਾਂ ਇਸ ਦੇ ਚਲਦਿਆਂ ਹੁਣ ਹਰਜਿੰਦਰ ਸਿੰਘ ਧਾਮੀ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਜਲਦੀ ਇਹ ਸਾਰਾ ਮਾਮਲਾ ਜਥੇਦਾਰ ਸਾਹਿਬ ਅੱਗੇ ਚੱਕਾਂਗੇ ਤੇ ਇਸ ਮਾਮਲੇ ਨੂੰ ਜਲਦ ਹੀ ਜਿਹੜਾ ਨਿਪਟਾਰਨ ਦੀ ਕੋਸ਼ਿਸ਼ ਕਰਾਂਗੇ ਤਾਂ ਹਰਜਿੰਦਰ ਸਿੰਘ ਧਾਮੀ ਐ ਜੀ ਪੀ ਸੀ ਪ੍ਰਧਾਨ ਅੱਜ ਪਟਿਆਲਾ ਜੇਲ੍ਹ ਪਹੁੰਚੇ ਜਿੱਥੇ ਇੱਕ ਅਹਿਮ ਮੀਟਿੰਗ ਆ ਜਿਹੜੀ ਜਿਹੜੀ ਭਾਈ ਬਲਵੰਤ ਸਿੰਘ ਰਾਜਵਾਨਾ ਨਾਲ ਹੋਈ ਹੈ ਤੇ ਭਾਈ ਬਲਵੰਤ ਸਿੰਘ ਰਾਜਵਾਨਾ ਨਾਲ ਮਿਲ ਕੇ ਬਾਹਰ ਆਉਂਦੇ ਆ ਹਰਜਿੰਦਰ ਸਿੰਘ ਧਾਮੀ ਤਾਂ ਉਹਨਾਂ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਜੋ ਜਿਹੜੀ ਉਹਨਾਂ ਦੀ ਰਹਿਮ ਦੀ ਅਪੀਲ ਆ ਉਹਨਾਂ ਤੇ ਹਲੇ ਤੱਕ ਕਿਸੇ ਵੱਲੋਂ ਜਿਹੜੀ ਆ ਸੁਪਰੀਮ ਕੋਰਟ ਜਿਵੇਂ ਹਲੇ ਕੋਈ ਕਰਾ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ ਤੇ ਦੂਜੇ ਪਾਸੇ ਕੇਂਦਰ ਸਰਕਾਰ ਨੇ ਵੀ ਉਸਤੇ ਕੋਈ ਫੈਸਲਾ ਨਹੀਂ ਲਿਆ ਤਾਂ ਉਹਨਾਂ ਨੇ ਕਿਹਾ ਹੈ ਕਿ ਸਾਰਾ ਮਾਮਲਾ ਜਿਹੜਾ ਹੋਣਾ ਜਥੇਦਾਰ ਸਾਹਿਬ ਅੱਗੇ ਰੱਖਾਂਗੇ ਤੇ ਇਸ ਤੇ ਹੋਰ ਜਿਹੜੇ ਆ ਵਿਚਾਰ ਚਰਚਾ ਕਰਾਂਗੇ ਤਾਂ ਕੀ ਕੁਝ ਕਿਹਾ ਹੋਰ ਹਰਜਿੰਦਰ ਸਿੰਘ ਧਾਮੇ ਨੇ ਆਉ ਤੁਹਾਨੂੰ ਸੁਣਾ ਦਿੰਨੇ ਆ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਦੇ ਭਾਈ ਜਰਤਾ ਸਿੰਘ ਜੀ ਹਵਾਰਾ ਪਾਈ ਸ਼ਮਸ਼ੇਰ ਸਿੰਘ ਜੀ ਪਾਈ ਗਰਮੀਤ ਸਿੰਘ ਜੀ ਤੇ ਲਖਵਿੰਦਰ ਸਿੰਘ ਜੀ ਇਹਨਾਂ ਦਾ 2007 ਚ ਕੋਰਟ ਨੇ ਫੈਸਲਾ ਕੀਤਾ ਸੀ ਜਿਹਦੇ ਵਿੱਚ ਪਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਨੇ ਉਹ ਗੱਲ ਜਿਹੜੀ ਉਹਨੇ ਕੀਤੀ ਸੀ ਉਹ ਉਰੂਪ ਰੂ ਆਪਣੇ ਬਿਆਨ ਦੇ ਵਿੱਚ ਕੋਰਟ ਦੇ ਵਿੱਚ ਦੁਹਰਾਈ ਕਿ ਕਿਵੇਂ ਸਾਰਾ ਕੁਝ ਹੋਇਆ ਤੇ ਜੋ ਕੁਝ ਹੋਇਆ ਤੇ ਮੈਨੂੰ ਉਹਦੇ ਦੁੱਖ ਨੇਗਾ ਇਸ ਕਰਕੇ ਮੈਂ ਉਹਨੂੰ ਆਪਣੇ ਖੇੜੇ ਮੱਥੇ ਪਰਵਾਨ ਕਰਦਾ ਤੇ ਮੈਂ ਕੋਈ ਆਪਣੇ ਆਪ ਨੂੰ ਉਹ ਜੀ ਵੇ ਦੋਸ਼ਾਂ ਨੇ ਕਰਾਰ ਦਿੰਦਾ ਤੇ ਮੈਂ ਜੋ ਕੁਝ ਕੀਤਾ ਠੀਕ ਕੀਤਾ ਕੋਰਟ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਰਦੀ ਭਾਈ ਕਰਤਾਰ ਸਿੰਘ ਹਵਾਰਾ ਨੂੰ ਵੀ ਕੀਤੀ ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਦੀ ਜਿਹੜੀ ਕਿਉਂਕਿ ਉਹਨੇ ਅਪੀਲ ਕੋਈ ਨਹੀਂ ਹਾਈ ਕੋਰਟ ਚ ਪਾਈ ਫાંਸੀ ਦੀ ਸਜ਼ਾ ਕਨਫਰਮ ਹੋ ਗਈ ਤੇ ਹਵਾਰਾ ਸਾਹਿਬ ਉਮਰ ਉਮਰ ਕੈਦ ਉਹਨਾਂ ਨੂੰ ਹੋ ਗਈ। ਫਿਰ ਇਹਨਾਂ ਦੇ ਡੈਥ ਵਾਰੰਟ ਜਾਰੀ ਹੋਏ ਇੱਥੇ ਪਟਿਆਲੇ ਵਿਖੇ ਜਦੋਂ ਫાંਸੀ ਦੇਣੀ ਸੀ ਉਦੋਂ ਅਕਾਲੀ ਦਲ ਦੀ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੁਣੀ। ਉਹ ਫાંਸੀ ਬਿਲਕੁਲ ਡਟ ਕੇ ਮੋਰੇ ਹੋ ਕੇ ਉਹਦਾ ਵਿਰੋਧ ਕੀਤਾ ਤੇ ਉਹ ਰੋਕ ਗਏ। ਸ਼੍ਰੀ ਅਕਾਲ ਤਖਤ ਸਾਹਿਬ ਨੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਤੁਸੀਂ ਭਾਈ ਸਾਹਿਬ ਨੇ ਕਨਫੈਸ਼ਨ ਕਰ ਲਿਆ ਹੈ ਉਹਨੇ ਜੁਰਮ اقਬਾਲ ਕਰ ਲਿਆ ਤੇ ਉਹਨੇ ਕੋਈ ਅਪੀਲ ਦਲੀਲ ਨਹੀਂ ਕਰਨੀ ਇਹ ਭਾਈ ਬਲਵੰਤ ਸਿੰਘ ਜੀ ਨੇ ਉਦੋਂ ਵੀ ਕਿਹਾ ਸੀ ਤੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਇਹ ਪਟੀਸ਼ਨ ਪਾਵੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਉਹ ਸ਼ਰਮਣੀ ਕਮੇਟੀ ਨੇ ਪਟੀਸ਼ਨ ਵੀ ਪਾਈ ਅੱਜ 14 ਸਾਲ ਹੋ ਗਏ ਉਹ ਪਟੀਸ਼ਨ ਪਈ ਉਹ ਪਟੀਸ਼ਨ ਦਾ ਅੱਜ ਤੱਕ ਕੋਈ ਵਰਤਾਰਾ ਨਹੀਂ ਹੋਇਆ ਉਹਦੇ ਇਨ ਬਿਟਵੀਨ 20 ਦੇ ਵਿੱਚ ਸੁਪਰੀਮ ਕੋਰਟ ਨੂੰ ਮੂਵ ਹੋਇਆ ਤੇ ਸੁਪਰੀਮ ਕੋਰਟ ਨੇ 22 ਦੇ ਵਿੱਚ ਬੜੀ ਕਲੀਅਰ ਸੈਂਟਰਲ ਗਵਰਨਮੈਂਟ ਨੂੰ ਡਾਇਰੈਕਸ਼ਨ ਦਿੱਤੀ ਕਿ ਇਹਨੂੰ ਇਮੀਡੀਏਟੇ ਦਾ ਨਿਪਟਾਰਾ ਕਰੋ ਪਰ ਨਹੀਂ ਹੋਇਆ ਹੁਣ ਫੇਰ ਭਾਈ ਸਾਹਿਬ ਨੂੰ ਮੈਂ ਪਿੱਛੇ ਵੀ ਮਿਲੋਂ ਮੀਟਿੰਗ ਕਰਨ ਆਇਆ ਸੀ ਉਦੋਂ ਵੀ ਉਹਨੇ ਆਪਣੇ ਦਿਲ ਦੀਆਂ ਭਾਵਨਾਵਾਂ ਬਹੁਤ ਜੋ ਜਬਾਤੀ ਹੋ ਕੇ ਯਾਰ ਕੀਤੀਆਂ ਸੀ ਪਰ ਅਸੀਂ ਫਿਰ ਦੁਬਾਰਾ ਸੁਪਰੀਮ ਕੋਰਟ ਨੂੰ ਮੂਵ ਹੋਈ ਪਰ ਹਾਲਾਤ ਇਹੋ ਜੇ ਬਣ ਗਏ ਕਿ 24 April ਸੀ 24 ਤੋਂ 28 ਹੋ ਗਈ ਉਹ ਮੇਰਾ ਖਿਆਲ ਹੈ ਸੈਂਟਰ ਗਵਰਨਮੈਂਟ ਦੇ ਉੱਤੇ ਹਾਲ ਤੱਕ ਜੂ ਨਹੀਂ ਸਕਦੀ ਤੇ ਅਸੀਂ ਉਸ ਦਿਨ ਵੀ ਕਿਹਾ ਸੀ ਜਿਸ ਦਿਨ ਸਾਡੀ ਐਗਜ਼ੀਕਟਿਵ ਦੀ ਮੀਟਿੰਗ ਸੀ ਕਿ ਆਨਰੇਬਲ ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਦੇ ਹਾਂ ਕਿ ਹੋਰ ਨਾ ਕੇਸਾਂ ਜਨਵਟਾਰੇ ਹੋ ਜਾਂਦੇ ਤੇ ਇੱਕ ਸਿੰਪਲ ਡਾਇਰੈਕਸ਼ਨ ਦੇਣੀ ਆ ਕਿ ਤੁਸੀਂ ਉਹ ਜਿਹੜੀ ਸ਼੍ਰੋਮਣੀ ਕਮੇਟੀ ਦੀ ਪਟੀਸ਼ਨ ਪਈ ਉਹਦੇ ਫੈਸਲਾ ਲੈ ਲਓ। ਉੱਚ ਕਿਉਂ ਨਹੀਂ ਫੈਸਲਾ ਲੈ ਰਹੇ? ਤੇ ਉਹਦੇ ਇਨ ਬਿਟਵੀਨ ਹੀ ਮੈਨੂੰ ਭਾਈ ਰਾਜਵਾਨਾ ਸਾਹਿਬ ਦੀ ਦਾ ਸਨੇਹਾ ਪਹੁੰਚਿਆ ਸੀ ਕਿ ਮੇਰੀ ਮੁਲਾਕਾਤ ਕਰਕੇ ਜਾਓ। ਹੁਣ ਅਸੀਂ ਸਾਰੇ ਚਾਰ ਮੈਂਬਰ ਸਹਿਬਾਨ ਅਸੀਂ ਮੀਟਿੰਗ ਕਰਕੇ ਆਏ ਉਹਨਾਂ ਦੇ ਨਾਲ ਤੇ ਉਹਨਾਂ ਨੇ ਆਪਣੀਆਂ ਸਾਰੀਆਂ ਭਾਵਨਾਵਾਂ ਜਿਹੜੀਆਂ ਸਾਨੂੰ ਕਨਵੇ ਕਰਤੀਆਂ ਤੇ ਉਹਦੇ ਅਕੋਰਡਿੰਗਲੀ ਉਹ ਕਹਿੰਦੇ ਮੈਨੂੰ ਇੱਕੋ ਹੀ ਹੁਣ ਤੁਹਾਡੇ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਤੇ ਇੱਕ ਰੋਸ ਨਾ ਕਹਿ ਲਈਏ ਕਿ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਕਿ ਜਦ ਕਿੰਨਾ ਕੁ ਚਿਰ 14 ਸਾਲ ਹੋ ਗਏ ਤੁਸੀਂ ਇੱਕ ਪਟੀਸ਼ਨ ਦੇ ਫੈਸਲਾ ਨਹੀਂ ਕਰਵਾ ਸਕੇ ਤੇ ਮੈਂ ਸਮਝਦਾ ਵੀ ਸੈਂਟਰਲ ਸਰਕਾਰ ਵੀ ਐਨੀ ਆਪਣੇ ਚੁੱਪ ਕਰਕੇ ਬੈਠੀ ਆ ਕਿ ਅਸੀਂ ਪਹਿਲਾਂ 11 ਮੈਂਬਰ ਦੀ ਕਮੇਟੀ ਬਣਾਈ ਚਲੋ ਸਮੁੱਚੇ ਬੰਦੀ ਸਿੰਘਾਂ ਲਈ ਸੀ ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਸ਼੍ਰੀ ਕਾਲਤਖਬ ਸਾਹਿਬ ਨੇ ਬਣਾਈ ਜਿਸ ਵਿੱਚ ਮੇ ਤੋਂ ਇਲਾਵਾ ਭਾਈ ਬਰਜਿੰਦਰ ਸਿੰਘ ਜੀ ਸਰਦਾਰ ਬਰਜਿੰਦਰ ਸਿੰਘ ਜੀ ਹਮਦਾਰ ਡਾਕਟਰ ਡਾਕਟਰ ਸਾਹਿਬ ਅਜੀਤ ਹਮਦਾਰ ਗਰੁੱਪ ਦੇ ਐਮ ਡੀ ਸਾਹਿਬ ਨਾਲ ਭਾਈ ਰਾਜੋਣਾ ਸਾਹਿਬ ਜੀ ਦੀ ਭੈਣ ਬੀਬੀ ਕਮਲਦੀਪ ਕੌਰ ਜੀ ਨਾਲ ਸਰਦਾਰ ਹਰਮੀਰ ਸਿੰਘ ਜੀ ਕਾਲਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਨਾਲ ਸਰਦਾਰ ਬੇਸਾ ਸਿੰਘ ਬਟੋਗਾ ਅਸੀਂ ਬੜੀ ਪਹੁੰਚ ਕੀਤੀ ਤੇ ਕਈ ਵਾਰੀ ਮੈਨੂੰ ਵੀ ਬਿਉਣਾ ਲੱਪਿੰਦਾ ਕਈ ਵਾਰੀ ਮੋਰਲੇ ਜਿਲ੍ਹੇ ਕਿਸੇ ਨੂੰ ਆਪਣੇ ਜਲੀਲ ਕਰਨਾ ਹੋਵੇ ਤੇ ਕੋਈ ਜਵਾਬ ਹੀ ਨਹੀਂ ਦੇਣਾ ਤੇ ਐਡੀ ਵੱਡੀ ਕਨਸਟੀਟਿਊਸ਼ਨਲ ਬਾਡੀ ਸੀ ਤੇ ਅਕਾਲ ਤਖਤ ਦੀ ਸਰਬਸਤੀ ਦੇ ਵਿੱਚ ਇੱਕ ਕਮੇਟੀ ਬਣੀ ਸਾਨੂੰ ਇੱਕ ਵਾਰੀ ਟਾਈਮ ਮਿਲਿਆ ਅਡਵਾਲ ਸਾਹਿਬ ਨੇ ਔਨਰੇਬਲ ਜਿਹੜੇ ਡਿਫੈਂਸ ਦੇ ਇਹਨਾਂ ਦੇ ਐਡਵਾਈਜ਼ਰ ਆ ਪਰ ਸਵੇਰ ਨੂੰ ਮੀਟਿੰਗ ਸੀ ਰਾਤ ਨੂੰ ਜਵਾਬ ਆ ਗਿਆ ਤੇ ਹੁਣ ਭਾਈ ਰਾਜਵਾਨਾ ਸਾਹਿਬ ਕਹਿੰਦੇ ਵੀ ਮੇਰਾ ਇੱਕੋ ਹੀ ਤੁਹਾਨੂੰ ਕਹਿਣਾ ਆ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਕਿ ਮੇਰੀ ਜਿਹੜੀ ਤੁਸੀਂ ਪੋਜੀਸ਼ਨ ਪੜਾਈ ਤੁਸੀਂ 14 ਸਾਲ ਦੇ ਵਿੱਚ ਉੱਤੇ ਕੋਈ ਫੈਸਲਾ ਨਹੀਂ ਕਰਵਾ ਸਕੇ ਤੇ ਸਰਕਾਰ ਤੇ ਵੀ ਉਹ ਆਪਣਾ ਰਾਂਝ ਯਾਦ ਕਰਦੇ ਆ ਕਿ ਐਡੀ ਵੱਡੀ ਸਾਡੀ ਕੰਸਟੀਟਿਊਸ਼ਨਲ ਇਲੈਕਟਿਡ ਬਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦੋ ਵਾਰੀ ਆਪਾਂ ਸੁਪਰੀਮ ਕੋਰਟ ਨੂੰ ਮੂਵ ਹੋ ਗਏ ਆ ਤੇ ਫਿਰ ਕਿਉਂ ਨਹੀਂ ਫੈਸਲਾ ਹੋ ਰਿਹਾ ਤੇ ਇਸ ਕਰਕੇ ਹੁਣ ਉਹਨੇ ਆਪਣੀਆਂ ਭਾਵਨਾਵਾਂ ਜ਼ਾਹਰ ਕੀਤੀਆਂ ਅਸੀਂ ਬੈਠਾਂਗੇ ਬੈਠ ਕੇ ਸਾਰਿਆਂ ਨਾਲ ਸਲਾਹ ਕਰਾਂਗੇ ਕਰਕੇ ਫੇ ਜੋ ਅਗਲੀ ਰਣਨੀਤੀ ਹੋਈ ਉਦੇ ਬਾਰੇ ਤੁਹਾਡੇ ਕੇਂਦਰ ਭਾਈ ਭਲਵਾਨ ਸਿੰਘ ਦੀ ਰਾਜਵਾਨਾ ਤੇ